ਕੱਲ 4 ਵਜੇ ਸ਼ਾਮ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਹਰਗੋਬਿੰਦ ਨਗਰ ਦੇ ਵਿੱਚ ਇੱਕ ਸੇਠੀ ਮੈਡੀਕਲਸ ਦੀ ਦੁਕਾਨ ਤੇ ਦੋ ਮੁੰਡਿਆਂ ਨੇ ਗੱਲੇ ਵਿੱਚੋਂ ਹੱਥ ਪਾ ਕੇ ਜਿਹੜਾ ਪੈਸੇ ਕੱਢ ਕੇ ਫਰਾਰ ਹੋ ਗਏ ਸੀ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਸਾਡੀ ਸਾਰੀਆਂ ਟੀਮਾਂ ਪੁਲਿਸ ਦੀਆਂ ਮੌਕੇ ਤੇ ਪਹੁੰਚੀਆਂ ਸੀ ਤੇ ਮੌਕੇ ਤੇ ਅਸੀਂ ਤੁਰੰਤ ਤਫਤੀਸ਼ ਸ਼ੁਰੂ ਕਰ ਦਿੱਤੀ ਸੀ। ਤੇ ਇਹਦੇ ਵਿੱਚ ਜਿਹੜਾ ਹੈ FIR ਜਿਹੜੀ ਹੈ ਉਹ ਪੁਲਿਸ ਵੱਲੋਂ ਜਿਹੜੀ ਹੈ ਆਪਣੀ ਇਨਫੋਰਮੇਸ਼ਨ ਤੇ ਦਰਜ ਕੀਤੀ ਗਈ ਹੈ ਤੇ ਅਸੀਂ ਪੰਜ ਬੰਦੇ ਅਜਿਹੇ ਸ਼ਾਰਟਲਿਸਟ ਕੀਤੇ ਹੈ ਜਿਹੜੇ ਇਦਾਂ ਦੀ ਮੋਡਸ ਆਪਰੈਂਡੀ ਦੇ ਨਾਲ ਜਿਹੜਾ ਕ੍ਰਾਈਮ ਕਰਦੇ ਹੈ। ਤੇ CCTV footage ਦੇ ਵਿੱਚ ਵੀ ਕੁਝ ਸ਼ੱਕੀ ਵਿਅਕਤੀ ਸਾਨੂੰ ਮਿਲੇ ਜਿਨ੍ਹਾਂ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਬਹੁਤ ਜਲਦੀ ਜਿਹੜਾ ਹੈ ਇਹ ਮੁਕੱਦਮੇ ਨੂੰ ਅਸੀਂ ਟਰੇਸ ਕਰ ਲਵਾਂਗੇ। ਤੇ ਇਹਦੇ ਨਾਲ ਨਾਲ ਹੀ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਾਡੇ ਕੱਲ ਧਿਆਨ ਵਿੱਚ ਆਇਆ ਸੀਗਾ ਕਿ ਇਸ ਘਟਨਾ ਦੇ ਬਾਅਦ ਜਿਹੜਾ ਕੈਮਿਸਟ ਐਸੋਸੀਏਸ਼ਨ ਵੱਲੋਂ ਜਿਹੜਾ ਰੋਸ ਜਤਾਇਆ ਗਿਆ ਸੀਗਾ, ਜਿਹਦੇ ਵਿੱਚ ਮੈਂ ਇਹ ਕਲੀਅਰ ਕਰ ਦੇਣਾ ਚਾਹੁੰਦਾ ਕਿ ਪਿਛਲੇ 12 ਦਿਨਾਂ ਦੇ ਵਿੱਚ ਵਿੱਚ ਪੰਜ ਵਾਰਦਾਤਾਂ ਅਜਿਹੀਆਂ ਹੋਈਆਂ ਸੀ ਜਿਨ੍ਹਾਂ ਨੂੰ ਅਸੀਂ 2 ਦਿਨਾਂ ਦੇ ਅੰਦਰ ਅੰਦਰ ਸਾਰੀਆਂ ਨੂੰ ਟਰੇਸ ਕਰ ਲਿਆ ਸੀਗਾ ਤੇ ਇਹਦੇ ਵਿੱਚ ਅਸੀਂ 15 ਵਿਅਕਤੀ ਜਿਹੜੇ ਹੈਗੇ ਆ ਉਹ ਫੜੇ ਸੀਗੇ। ਤੇ ਅਸੀਂ ਜਿਹੜਾ ਹੈਗਾ ਇਹ ਜਿਹੜਾ ਟ੍ਰੈਫਿਕ ਮੈਨੇਸ ਨੂੰ ਰੋਕਣ ਦੇ ਲਈ, ਕਿਉਂਕਿ ਹਾਈਵੇ ਤੇ ਸਥਿਤ ਫਗਵਾੜਾ ਹੈਗਾ, ਇੱਥੇ ਤਿੰਨ ਹਾਈਵੇ ਸਾਨੂੰ ਪੈਂਦੇ ਆ ਤੇ ਇਹਦੇ ਵਿੱਚ ਬਾਹਰੋਂ ਅੰਦਰੋਂ ਮੋਟਰਸਾਈਕਲ ਜਿਹੜੇ ਹੈਗੇ ਆ ਉਹ ਵੀ ਕਾਫੀ ਆਉਂਦੇ ਆ ਤੇ ਉਹਨਾਂ ਤੇ ਅਸੀਂ ਕਾਰਵਾਈ ਕਰਦੇ ਆ। ਅਰਾਊਂਡ 294 ਚਲਾਨ ਜਿਹੜੇ ਹੈਗੇ ਟ੍ਰਿਪਲ ਰਾਈਡਿੰਗ ਤੇ ਬਗੈਰ ਨੰਬਰ ਪਲੇਟ ਦੇ ਜਿਹੜੇ ਮੋਟਰਸਾਈਕਲ ਘੁੰਮਦੇ ਆ ਉਹਨਾਂ ਦੇ ਕੀਤੇ ਆ ਤੇ 267 ਚਲਾਨ ਜਿਹੜੇ ਹੈਗੇ ਆ ਅਸੀਂ ਮੂੰਹ ਢੱਕ ਕੇ ਜੇ ਕੋਈ ਫਿਰਦਾ ਬਿਨਾਂ ਹੈਲਮਟ ਦੇ ਜਾਂ ਇਸ ਤਰ੍ਹਾਂ ਦੇ ਜਿਹੜੇ ਅਨਸਰ ਨੇ ਜਿਹੜੇ ਘੁੰਮਦੇ ਨੇ, ਉਹਨਾਂ ਦੇ ਅਸੀਂ ਜਿਹੜੇ ਆ ਚਲਾਨ ਕੀਤੇ ਆ। ਮੈਂ ਇਹੀ ਅਪੀਲ ਸਾਰੇ ਫਗਵਾੜਾ ਵਾਸੀਆਂ ਨੂੰ ਕਰਦਾ ਕਿ ਅਸੀਂ ਜਿਹੜਾ ਹੈਗਾ ਆਪ ਜੀ ਦੀ ਸੁਰੱਖਿਆ ਯਕੀਨੀ ਬਣਾਉਣ ਲਈ ਹਰ ਵੇਲੇ ਤਤਪਰ ਹਾਂ। ਆਪ ਜੀ ਆਪਣੇ ਆਪਣੇ ਅਦਾਰਿਆਂ ਦੇ ਵਿੱਚ ਬਿਲਕੁਲ ਸੁਰੱਖਿਅਤ ਮਹਿਸੂਸ ਕਰੋ। ਫਗਵਾੜਾ ਪੁਲਿਸ ਤੇ ਕਪੂਰਥਲਾ ਪੁਲਿਸ ਆਪ ਜੀ ਦੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਹੈ। ਮੇਰਾ ਨੰਬਰ ਹੈ, SP ਸਾਹਿਬ ਦਾ, ਮਾਨਯੋਗ SSP ਸਾਹਿਬ ਦਾ, ਤਿੰਨਾਂ ਦਾ ਨੰਬਰ ਆਪ ਜੀ ਦੇ ਕੋਲ ਮੌਜੂਦ ਹੈ। ਕੰਟਰੋਲ ਰੂਮ ਦਾ ਨੰਬਰ ਆਪ ਜੀ ਦੇ ਕੋਲ ਮੌਜੂਦ ਹੈ। ਤੁਹਾਨੂੰ ਕੋਈ ਵੀ ਸੂਹ ਲੱਗਦੀ ਹੈ, ਕੋਈ ਵੀ ਇਨਫੋਰਮੇਸ਼ਨ ਲੱਗਦੀ ਹੈ, ਕੋਈ ਵੀ ਐਸੀ ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹੋ, ਇਹਨਾਂ ਨੰਬਰਾਂ ਤੇ ਬੇਝਿਜਕ ਜਿਹੜਾ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਆਪ ਜੀ ਦੀ ਪਛਾਣ ਜਿਹੜੀ ਹੈ ਬਿਲਕੁਲ ਗੁਪਤ ਰੱਖੀ ਜਾਊਗੀ। ਸ਼ੁਕਰੀਆ।